ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਹਾਂ ਬਿਲਕੁਲ ਹੀ ਸਿੰਪਲ ਪਰਨੇ ਦੀ, ਵਲਾਂ ਵਾਲੇ ਪਰਨੇ ਦੀ। ਸਭ ਤੋਂ ਪਹਿਲਾਂ ਆਪਾਂ ਜਿਹੜੇ ਆਪਣੇ ਕੇਸਾਂ ਨੂੰ ਚੰਗੀ ਤਰ੍ਹਾਂ ਵਾਹ ਕੇ ਆਪਾਂ ਆਪਣੇ ਕੇਸਾਂ ਨੂੰ ਖੱਬੀ ਸਾਈਡ ਤੇ ਇਕੱਠੇ ਕਰਕੇ ਇੱਕ ਆਪਾਂ ਪੂਰੀ ਪਰਫੈਕਟ ਕਹਿ ਲਓ ਵੀ ਗੋਲਾਈ ਦੇ ਵਿੱਚ ਢਿੱਲਾ ਜਿਹਾ ਜੂੜਾ ਆਪਾਂ ਸਾਈਡ ਤੇ ਕਰ ਲੈਣਾ ਹੈ ਜੀ। ਕੇਸਾਂ ਨੂੰ ਵਾਹ ਕੇ ਚੰਗੀ ਤਰ੍ਹਾਂ ਆਪਾਂ ਇੱਕ ਸਾਈਡ ਨੂੰ ਝੁਕਾ ਲਵਾਂਗੇ ਤੇ ਉਹਨਾਂ ਨੂੰ ਖਿੱਚ ਕੇ ਟਾਈਟ ਕਰ ਲਵਾਂਗੇ। ਉਸ ਤੋਂ ਬਾਅਦ ਵਾਲਾਂ ਨੂੰ ਆਪਾਂ ਘੁਮਾਵਾਂਗੇ ਜਾਂ ਮਰੋੜਾ ਦੇਵਾਂਗੇ। ਮਰੋੜਾ ਦੇਣ ਤੋਂ ਬਾਅਦ ਆਪਾਂ ਉਹਨਾਂ ਨੂੰ ਇੱਕ ਵਾਰੀ ਉੱਪਰ ਨੂੰ ਘੁਮਾਉਣਾ, ਜਿਸ ਦੇ ਨਾਲ ਆਪਣਾ ਜਿਹੜਾ ਉੱਪਰਲੀ ਸਾਈਡ ਇੱਕ ਆ ਜਿਹੜਾ ਉਹ ਵਲ ਬਣ ਜਾਵੇਗਾ। ਉਸ ਤੋਂ ਬਾਅਦ ਉੱਪਰਲੀ ਸਾਈਡ ਨੂੰ ਆਪਾਂ ਜੂੜਾ ਜਿਹੜਾ ਕਰ ਦੇਣਾ ਹੈ। ਜੂੜਾ ਕਰਨ ਤੋਂ ਬਾਅਦ ਆਪਾਂ ਕੰਘਾ ਜਿਹੜਾ ਜੂੜੇ ਦੇ ਜਮਾਂ ਹੀ ਉੱਪਰਲੀ ਸਾਈਡ ਕੰਘੇ ਨੂੰ ਜਿਹੜਾ ਦਬਾ ਦੇਣਾ ਹੈ ਜੀ। ਹੁਣ ਜਿਹੜਾ ਆਪਣਾ ਪਰਨਾ ਹੈ, ਆਪਾਂ ਉਸਦੇ ਦੋ ਹੀ ਲੜਾਂ ਦੇ ਵਿੱਚੋਂ, ਇੱਕ ਪਾਸੇ ਦੇ ਦੋ ਹੀ ਲੜਾਂ ਦੇ ਵਿੱਚੋਂ ਆਪਾਂ ਇੱਕ ਲੜ ਨੂੰ ਖਿੱਚਾਂਗੇ ਤੇ ਦੂਜੇ ਲੜ ਨੂੰ ਫੋਲਡ ਕਰਕੇ ਆਪਾਂ ਜਿਵੇਂ ਵੀਡੀਓ ਵਿੱਚ ਦਿਖ ਰਿਹਾ ਹੈ ਉਸ ਤਰੀਕੇ ਦੇ ਨਾਲ ਟ੍ਰਾਇੰਗਲ ਸ਼ੇਪ ਦੀ ਇੱਕ ਜਿਹੜੀ ਪੂਣੀ ਹੈ ਜੀ, ਉਹ ਆਪਾਂ ਬਣਾ ਲਵਾਂਗੇ ਜੀ। ਦੀ ਇਸ ਤਰੀਕੇ ਦੀ ਪੂਣੀ ਬਣਾਉਣ ਤੋਂ ਬਾਅਦ ਆਪਾਂ ਜੂੜੇ ਵਾਲੀ ਸਾਈਡ ਤੋਂ, ਮਤਲਬ ਕਿ ਆਪਣੀ ਖੱਬੀ ਸਾਈਡ ਤੋਂ ਜਿਹੜਾ ਆਪਾਂ ਇਸ ਲੜ ਨੂੰ ਖਿੱਚ ਲੈਣਾ ਹੈ ਤੇ ਖਿੱਚ ਕੇ ਜੂੜੇ ਦੇ ਉੱਪਰ ਦੀ ਘੁਮਾਉਂਦੇ ਹੋਏ ਆਪਾਂ ਜਿਹੜਾ ਆਪਣੇ ਇਸ ਲੜ ਨੂੰ, ਜਿਹੜਾ ਆਪਣਾ ਸੱਜੀ ਸਾਈਡ ਤੋਂ ਜਿਹੜਾ ਆਪਣਾ ਉੱਤੇ ਤੋਂ ਲੜ ਆਉਂਦਾ ਹੋਵੇਗਾ, ਉਸ ਦੇ ਥੱਲੇ ਆਪਾਂ ਇਸ ਨੂੰ ਦੱਬ ਦੇਣਾ ਹੈ ਜੀ। ਚੰਗੀ ਤਰ੍ਹਾਂ ਸੈੱਟ ਕਰਕੇ ਦੱਬਣ ਤੋਂ ਬਾਅਦ ਆਪਾਂ ਇਸ ਲੜ ਨੂੰ ਸੈੱਟ ਕਰ ਲਵਾਂਗੇ, ਚੰਗੀ ਤਰ੍ਹਾਂ ਖੋਲ੍ਹ ਲਵਾਂਗੇ ਤੇ ਉੱਪਰਲੇ ਸਾਈਡ ਦੇ ਵਾਧੂ ਕੱਪੜੇ ਨੂੰ ਉੱਪਰਲੀ ਸਾਈਡ ਨੂੰ ਕਰ ਦੇਵਾਂਗੇ ਤੇ ਇਹਨਾਂ ਵਿੱਚ ਵਲਾਂ ਨੂੰ ਸੈੱਟ ਕਰਕੇ ਆਪਾਂ ਲੜ ਨੂੰ ਸਿੱਧਾ ਜੂੜੇ ਨੂੰ ਕਵਰ ਕਰਦੇ ਹੋਏ ਤੇ ਕੰਨ ਨੂੰ ਕਵਰ ਕਰਦੇ ਹੋਏ ਅੱਧੀ ਅੱਖ ਨੂੰ ਢੱਕ ਕੇ ਜਾਂ ਅੱਧ ਤੋਂ ਘੱਟ ਅੱਖ ਨੂੰ ਢੱਕ ਕੇ ਆਪਾਂ ਇਸ ਲੜ ਨੂੰ ਲਗਾ ਦੇਣਾ ਹੈ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਆਵੇਗਾ, ਉਸ ਨੂੰ ਥੋੜ੍ਹਾ ਜਿਹਾ ਬੈਕ ਤੋਂ ਪਿੰਚ ਕਰਨਾ ਹੈ। ਇਸ ਦੇ ਦੋ ਹੀ ਪੱਲਿਆਂ ਨੂੰ ਚੰਗੀ ਤਰ੍ਹਾਂ ਪਹਿਲਾਂ ਖੋਲ੍ਹ ਲੈਣਾ ਹੈ। ਉੱਪਰ ਵਾਲੇ ਪੱਲੇ ਨੂੰ ਆਪਾਂ ਥੋੜ੍ਹਾ ਜਿਹਾ ਫੋਲਡ ਕਰਾਂਗੇ। ਉਸ ਤੋਂ ਬਾਅਦ ਥੱਲੜੇ ਵਾਲੇ ਜਿਹੜਾ ਪੱਲਾ ਹੋਵੇਗਾ, ਆਪਾਂ ਉਸ ਨੂੰ ਚੱਕ ਕੇ ਦੂਜੇ ਪੱਲੇ ਦੇ ਬਰਾਬਰ ਨੂੰ ਆਪਾਂ ਜਿਹੜਾ ਉਸ ਨੂੰ ਫੋਲਡ ਕਰ ਲੈਣਾ ਹੈ ਜੀ। ਫਿਰ ਆਪਾਂ ਕੰਨ ਦੇ ਉੱਪਰ 'ਚ ਹੀ ਇਸ ਲੜ ਨੂੰ ਲਗਾਉਣਾ ਹੈ। ਲੜ ਨੂੰ ਲਗਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਥੱਲੇ ਨੂੰ ਲੜ ਨੂੰ ਖਿੱਚਾਂਗੇ ਤੇ ਇਸ ਦੇ ਵਿੱਚ ਵਾਲਾਂ ਨੂੰ ਸੈੱਟ ਕਰਾਂਗੇ। ਜਿਹੜਾ ਆਪਾਂ ਵਾਲ ਸੈੱਟ ਕਰਦੇ ਹਾਂ, ਤੁਸੀਂ ਬਾਜ ਜਾਂ ਪੱਗ ਪੈਨ ਦੇ ਨਾਲ ਵੀ ਕਰ ਸਕਦੇ ਹੋ, ਪਰ ਅੰਗੂਠੇ ਦੇ ਨਾਲ ਜਿਹੜਾ ਚੱਕ ਕੇ ਉੱਪਰਲੀ ਸਾਈਡ ਨੂੰ ਸਿੰਪਲ ਤਰੀਕੇ ਦੇ ਨਾਲ ਜਿਹੜੇ ਵਾਲ ਨੇ ਉਹ ਇਕੱਠੇ ਹੋਣਗੇ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਉਸ ਨੂੰ ਵੀ ਇਸੇ ਤਰੀਕੇ ਦੇ ਨਾਲ ਆਪਾਂ ਸੈੱਟ ਕਰਨਾ ਹੈ, ਉਸ ਦੀ ਵੀ ਇਸੇ ਤਰੀਕੇ ਦੀ ਪੂਣੀ ਬਣਾਉਣੀ ਹੈ ਅਤੇ ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰਦੇ ਹੋਏ ਜੂੜੇ ਨੂੰ ਕਵਰ ਕਰਦੇ ਹੋਏ ਆਪਾਂ ਆਪਣੇ ਇਸ ਲੜ ਨੂੰ ਲਗਾ ਦੇਣਾ ਹੈ ਜੀ। ਉਸ ਤੋਂ ਬਾਅਦ ਜਿਹੜਾ ਆਪਾਂ ਲਾਸਟ ਲੜ ਲਗਾਉਣਾ, ਇਸ ਨੂੰ ਬੈਕ ਤੋਂ ਪਿੰਚ ਕਰਾਂਗੇ। ਇਸ ਵਾਰ ਜਿਹੜਾ ਆਪਣਾ ਲੜ ਦਾ ਥੱਲੜਾ ਪੱਲਾ ਹੋਵੇਗਾ, ਉਸ ਨੂੰ ਆਪਾਂ ਵੱਧ ਉੱਪਰ ਨੂੰ ਫੋਲਡ ਕਰਾਂਗੇ। ਉਸ ਤੋਂ ਬਾਅਦ ਵਾਧੂ ਕੱਪੜੇ ਨੂੰ ਥੱਲੇ ਨੂੰ ਖਿੱਚ ਕੇ ਚੰਗੀ ਤਰ੍ਹਾਂ ਆਪਾਂ ਇਸ ਲੜ ਨੂੰ ਸਾਫ਼ ਆ ਜਿਹੜਾ ਕਰ ਲਵਾਂਗੇ ਤੇ ਉੱਪਰਲੀ ਸਾਈਡ ਇੱਕ ਪੇਚ ਟਾਈਪ ਦਾ ਬਣਾ ਦੇਵਾਂਗੇ ਜੀ।
ਚੰਗੀ ਤਰ੍ਹਾਂ ਖਿੱਚ ਕੇ ਸਾਫ਼ ਕਰ ਲੈਣਾ ਹੈ ਜੀ। ਸਾਫ਼ ਕਰਨ ਤੋਂ ਬਾਅਦ ਜਿਹੜਾ ਆਪਾਂ ਉੱਪਰਲੀ ਸਾਈਡ ਦਾ ਆਪਣਾ ਸਿਰ ਦਾ ਰਹਿੰਦਾ ਕੱਪੜਾ ਹੋਵੇਗਾ, ਉਸ ਨੂੰ ਆਪਾਂ ਥੱਲੇ ਨੂੰ ਖਿੱਚ ਲੈਣਾ ਹੈ ਅਤੇ ਲੜ ਨੂੰ ਇੱਕ ਵਾਰੀ ਫੋਲਡ ਕਰਕੇ ਉਸ ਦਾ ਇੱਕ ਪੇਚ ਬਣਾਉਂਦੇ ਹੋਏ ਆਪਾਂ ਇਸ ਲੜ ਦੇ ਨਾਲ ਜਿਹੜਾ ਆਪਣੀ ਸਿਰ ਦਾ ਕੱਪੜਾ ਹੋਵੇਗਾ, ਉਸ ਨੂੰ ਇਸ ਦੇ ਥੱਲੇ ਦੱਬ ਦੇਣਾ ਹੈ ਅਤੇ ਲੜ ਦੇ ਬਚਦੇ ਕੱਪੜੇ ਨੂੰ ਆਪਾਂ ਬੈਕ ਸਾਈਡ ਦੇ ਪਰਨੇ ਦੀ ਦਬਾ ਦੇਣਾ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਪਹਿਲਾ ਜਿਹੜਾ ਤਰੀਕੇ ਦੇ ਨਾਲ ਆਪਾਂ ਇਸ ਆਪਣੇ ਲੜ ਨੂੰ ਆਖਰੀ ਨੂੰ ਲਗਾ ਸਕਾਂਗੇ ਜੀ। ਉਸ ਤੋਂ ਬਾਅਦ ਆਪਾਂ ਆਪਣੇ ਵਲਾਂ ਨੂੰ ਜਿਹੜਾ ਸੈੱਟ ਕਰਨਾ ਹੈ ਜੀ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਹੈ ਜਿਹੜਾ ਉਹ ਜ਼ਰੂਰ ਕਰਿਓ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਅਗਲੇ ਤਰੀਕੇ ਨਾਲ ਆਪਣਾ ਜਿਹੜਾ ਆਖਰੀ ਲੜ ਲਗਾਉਣਾ ਹੈ, ਉਸ ਦੇ ਲਈ ਆਪਾਂ ਨੂੰ ਦੂਜੇ ਲੜ ਨੂੰ ਵੀ ਖੋਲ੍ਹਣਾ ਪਵੇਗਾ। ਖੋਲ੍ਹ ਕੇ ਆਪਾਂ ਉਸ ਦੇ ਵਿੱਚ ਵਲਾਂ ਨੂੰ ਸੈੱਟ ਕਰਕੇ ਥੋੜ੍ਹੇ ਜਿਹੇ ਵੱਧ ਵਲਾਂ ਨੂੰ ਬਣਾਉਣਾ ਹੈ ਅਤੇ ਇਸ ਨੂੰ ਥੋੜ੍ਹਾ ਜਿਹਾ ਸਿੱਧੀ ਟਾਈਪ ਨੂੰ ਆਪਾਂ ਇਸ ਲੜ ਨੂੰ ਲਗਾਉਣਾ ਹੈ। ਉਸ ਤੋਂ ਬਾਅਦ ਆਪਾਂ ਲੜ ਨੂੰ ਉਸੇ ਤਰੀਕੇ ਨਾਲ ਚੰਗੀ ਤਰ੍ਹਾਂ ਸੈੱਟ ਕਰਦੇ ਹੋਏ ਚੰਗੀ ਤਰ੍ਹਾਂ ਖਿੱਚ ਕੇ ਆਪਾਂ ਇਸ ਲੜ ਨੂੰ ਸਿੱਧਾ ਹੀ ਲਗਾ ਦੇਣਾ ਹੈ ਜੀ। ਖਿੱਚ ਕੇ ਜਿੰਨੇ ਕੁ ਕਲਾਸਿਕ ਤਰੀਕੇ ਨਾਲ ਵਾਲ ਇਕੱਠੇ ਹੋਣਗੇ, ਉਹਨਾਂ ਨੂੰ ਸੈੱਟ ਕਰਕੇ ਆਪਾਂ ਲੜ ਦੇ ਬਚਦੇ ਹਿੱਸੇ ਨੂੰ ਬੈਕ ਸਾਈਡ 'ਤੇ ਦਬਾ ਦੇਣਾ ਹੈ ਜੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਲਦੀ ਹੀ ਮਿਲਾਂਗੇ ਇਹੋ ਜਿਹੀਆਂ ਹੋਰ ਨਵੀਆਂ ਵੀਡੀਓ ਲੈ ਕੇ। ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।